ਪਹਿਲਾਂ ਤਾਂ ਕੱਢੀਏ ਬਾਈ ਕਬੂਤਰ ਬਾਹਰ ਅੱਜ ਸਾਰੇ ਹੀ ਬਾਹਰ ਚੁਗਣ। ਇਹ ਨੂਰੀ ਦੇਖ ਲਓ ਕਿਵੇਂ ਭੱਜੀ ਫਿਰਦੀ ਹੈ, ਭਿੰਦੀ ਵੀਰਾ ਫਿਰਦਾ, ਮਿਸਤਰੀ ਸਾਹਿਬ ਫਿਰਦੇ ਨੇ। ਉਹ ਤੋਂ ਬਾਅਦ ਉੱਪਰ ਜਾਣਾ, ਢਾਂਗੀ ਨੂੰ ਬਣਾਈਏ ਜਗ੍ਹਾ ਜੁਗਾ ਜੀ ਹੋਰ। ਹਾਂ ਠੀਕ ਆ, ਝਾੜੂ ਜਿੰਦਾਬਾਦ। ਠੀਕ ਹੈ ਠੀਕ ਹੈ ਠੀਕ ਹੈ। ਦਾਣਾ ਪਾਣੀ ਪਾਇਆ ਹੋਇਆ ਤੇ ਪਾਊਡਰ ਪੂਡਰ ਪਾਇਆ ਹੋਇਆ ਇਹਦੇ ਚ। ਠੀਕ ਆ, ਬਾਕੀ ਬੱਚੇ ਬੁੱਚੇ ਸੈੱਟ ਨੇ, ਐਨ ਓਕੇ ਰਿਪੋਰਟਾਂ ਨੇ। ਕੱਢੇ ਹੋਏ ਨੇ ਅੱਠ ਦਸ ਬੱਚੇ, ਫੇਰ ਤੁਹਾਨੂੰ ਬਾਅਦ ਚ ਦਿਖਾਵਾਂਗੇ। ਚਲੋ ਫਿਰ ਇਹਨੇ ਚੁਗਣ ਦੋ ਇਹਨਾਂ ਨੂੰ, ਕਰਦੇ ਬੰਦ ਪਰੇ। ਉਹ ਚੂਚਾ ਦੇਖ ਲੈ ਕਿੱਥੇ ਜਾਲ 'ਚ ਵੜਿਆ ਸਾਲਾ। ਹਾਂ ਖੁੱਡੇ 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 ਖੁੱਡੇ, ਚਲੋ ਤੇ ਖੁੱਡੇ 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 ਖੁੱਡੇ, ਵੜ ਗਏ ਵੜ ਗਏ। ਉਹ ਚੂਚਾ ਕੱਢਦੀ, ਚੂਚਾ ਵੜ ਗਿਆ ਸਾਲਾ ਅੰਦਰ। ਆ ਗਿਆ ਆ ਗਿਆ ਆ ਗਿਆ। ਡਰਾ ਤੇ ਸਾਲੇ ਨੇ ਸਾਰੇ। ਦੇਖ ਲਓ ਵੀ ਕਿੱਡੇ ਕਿੱਡੇ ਹੋ ਗਏ ਚੂਚੇ। ਆਹ ਛੋਟਾ ਥੋੜਾ ਜਿਹਾ, ਬਾਕੀ ਬਹੁਤ ਬੜੇ ਬੜੇ ਹੋ ਗਏ। ਲੈ ਜਾ ਆ ਛੋਟੀ, ਲੈ ਜਾ ਲੈ ਜਾ ਬਾਬੂ ਇਹਨਾਂ ਨੂੰ। ਓਏ ਸਾਲੇ ਕਿੱਧਰ ਨੂੰ ਜਾਂਦੇ ਨੇ? ਚਲੋ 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 ਚਲੋ। ਸਾਲੇ ਫੇਰ ਨਿਕਲੇ ਬਾਹਰ। ਖੁੱਡੇ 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 ਖੁੱਡੇ। ਆ ਆ ਬੜਾ ਹੈ ਸਭ ਤੋਂ ਡਰਾ ਕੇ ਜੇ ਕਰਦੇ ਅੰਦਰ। ਵੈਰੀ ਗੁੱਡ। ਚਲੋ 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 ਚਲੋ। ਲਓ ਵੀ ਕਰਤੇ ਬੰਦ ਸਾਰੇ। ਚੱਲਦੇ ਆਂ ਵਿਹਲੇ ਹੋ ਕੇ ਉੱਪਰ ਨੂੰ। ਪਹੁੰਚ ਗਏ ਬਈ ਕੋਠੇ ਤੇ। ਦੇਖੋ ਫਿਰ ਢਾਂਗੀ ਬਚੇ ਹੀ ਬਚੇ ਹੋਏ ਪਏ ਨੇ, ਓਕੇ ਰਿਪੋਰਟਾਂ ਨੇ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਿਵੇਂ ਸਾਰੇ? ਭਿੰਦੀ ਵੀਰਾ ਐ ਇਹ ਹੈ ਕਹਿੰਦੇ ਭਿੰਦੀ। ਕਿੰਨੀਆਂ ਬਾਜੀਆਂ ਛੱਡੀਆਂ ਹੁਣ ਤੱਕ?
ਦਸ ਬਾਰਾਂ ਛੱਡਤੀਆਂ ਜੀ।
ਕਿੰਨੀਆਂ ਜਿੱਤ ਗਿਆ?
ਪੰਜ ਕੇ ਜਿੱਤੇ ਹਾਲੇ।
ਪੰਜ ਜਿੱਤ ਗਿਆ ਹੈ, ਪਰ ਬਾਜੀਆਂ ਦੂਈਆਂ ਲਾਉਂਦਾ ਸੀ, ਚਿੜੀ ਉੜ ਕਾਂ ਉੜ। ਤੇ ਇੱਥੇ ਬਣਾਉਣਾ ਆਪਾਂ ਢਾਂਗੀ ਨੂੰ, ਇੱਥੇ ਢਾਂਗੀ ਹੋਰ ਲਾਉਣੀ ਹੈ ਇੱਕ। ਬਾਕੀ ਬੱਚੇ ਬੁੱਚੇ ਡਾਉਨੇ ਆ, ਹੁਣ ਕੱਢਦੇ ਆ। ਮਿੱਤਰੋ ਨਵੇਂ ਨਵੇਂ ਬੱਚੇ ਕੱਢਣ ਲੱਗੇ ਆ। ਹਰਾ ਪੋਟਾ, ਗੁਲਾਬੀ ਪੂੰਛ, ਚਿੱਟੀਆਂ ਅੱਖਾਂ, ਲਾਲ ਜੌਂ ਨੇ, ਆ ਲਾਲ ਦਾੜੀ ਹੈ ਇਹਦੇ। ਚੱਲ ਬਈ ਮਿੱਤਰਾ, ਓਏ ਕਿੱਧਰ ਜਾਨਾ? ਘੂਰੇ ਨੂੰ ਇੱਥੋਂ ਘੂਰ, ਕੋਈ ਨਹੀਂ ਛਤਰੀ ਤੇ ਜਾਊ, ਜਾਊ ਆਪੇ ਜਾਊ। ਚੱਲ ਛਤਰੀ ਤੇ। ਓਕੇ ਰਿਪੋਰਟ ਹੈ। ਆ ਵੀਰੇ ਬਹਿੰਦਾ ਛਤਰੀ ਤੇ ਲੱਗ ਗਿਆ ਬਹਿਣ।
ਹਾਂ ਜੀ, ਹਾਂ ਬਹਿ ਜਾਂਦਾ।
ਹਰੀ ਟੌਰੀ ਦਾ ਜਮਾਂ ਹੀ ਨਵਾਂ ਬੱਚਾ, ਚਿੱਟੀਆਂ ਅੱਖਾਂ ਦਾ। ਓਏ ਲੈ
ਜਾਊਗਾ ਹੀ ਜਾਊਗਾ, ਉੱਪਰ ਜਾਊਗਾ।
ਇੱਧਰ ਇਹਨੂੰ ਕਬੂਤਰ ਦਿਖਦੇ ਆ ਹਲੇ, ਜਮਾਂ ਹੀ ਛੋਟਾ ਬੱਚਾ ਇਹ, ਚੂੰ ਚੂੰ ਕਰਦਾ। ਉਹ ਤੇਰੀ ਕਿੱਧਰ ਜਾਨਾ? ਓਕੇ ਰੋ ਨਿਕਲਿਆ ਆ। ਚੱਲ ਬਈ ਤੂੰ ਵੀ ਉੜ ਉੜ ਫਿਰ ਉੜ ਉੜ ਫਿਰ ਹੈ।
ਅਜੇ ਧੁੱਪ ਲੱਗੀ ਹੈ ਇਹਨੂੰ।
ਉੜ ਉੜ, ਕੋਈ ਨਹੀਂ ਉੜ। ਇੱਕ ਇਹਦੇ ਨਾਲ ਹੋਰ ਕਿਹੜਾ ਕੱਢਿਆ ਤਾ ਜੱਸੇ? ਝਾਲਰ ਵਾਲਾ, ਹਰੀ ਝਾਲਰ, ਗੁਲਾਬੀ ਟੂਸਾ, ਹਰੀ ਪੂੰਛ। ਕੱਢ ਕੱਢ ਕਿਰਾਂ।
ਇੱਕ ਦੋਨੇ ਝਾਲਰਾਂ ਡੰਡੇ ਬਣਾਏ ਹੋਏ ਨੇ ਜੱਸੂ।
ਦੋਨੇ ਡੰਡਿਆਂ ਵਾਲਾ ਉਹ ਕੱਢ ਲਈ।
ਉਹ ਵੀ ਕੱਢੀ, ਉਹ ਵੀ ਕੱਲ ਕੱਢਿਆ ਸੀਗਾ।
ਮਿੱਤਰੋ, ਨਵੇਂ ਬੱਚੇ, ਪੋਟਾ ਗੁਲਾਬੀ ਪੂੰਛ, ਆ ਵੀ ਨਵਾਂ ਹਰੀ ਟੌਰੀ, ਉਹ ਦੋਏ ਹਰਾ ਡੰਡਾ ਗੁਲਾਬੀ ਡੰਡਾ। ਆਹ ਦੇਖੋ, ਆ ਵੀ ਨਵਾਂ, ਨਾਲੇ ਹਰਾ ਥੋੜਾ ਜਿਹਾ ਪੋਟਾ, ਇਹ ਵੀ ਨਵਾਂ। ਤੇ ਹਰੀ ਝਾਲਰ ਗੁਲਾਬੀ ਟੂਸਾ ਹਰੀ ਟੌਰੀ, ਇਹ ਵੀ ਨਵਾਂ। ਓਕੇ ਰਿਪੋਰਟਾਂ ਨੇ। ਪੰਜ ਸੱਤ ਨਵੇਂ ਕੱਢਤੇ ਅੱਜ, ਗੇੜੇ ਗੂੜੇ ਦੇਣਗੇ ਹੁਣ। ਡਾ ਡਾ ਨਵੇਂ ਨਵੇਂ ਕੱਢ ਮਾੜੇ ਜੇ ਬੈਠਣ ਛਤਰੀਆਂ ਤੇ ਇਹ। ਚੱਲ ਚੱਲ, ਆ ਬਚੇ ਦਾ ਉਂਝੋ ਨਾ ਗਰਮੀ ਪਵਾ ਲਈ ਸਾਲਿਆ, ਬਹਿ ਜਾ ਢਾਂਗੀ ਤੇ।
ਧੁੱਪ ਲੱਗੀ ਆ ਜੀ।
ਚੱਲ ਚੱਲ, ਆ ਬੱਚਾ ਬਾਹਲਾ ਨਿਆਣਾ ਹਲੇ, ਆਹ ਬੈਠ ਗਿਆ। ਚੱਲ ਚੱਲ ਭਾਈ ਤੂੰ ਵੀ। ਇਹ ਕੱਢਿਆ ਰਖਾ ਲਈ ਜੱਸੇ, ਲੱਗ ਗਿਆ ਆਪੇ।
ਨਾ ਹੀ ਕੱਢਿਆ ਅੱਜੇ ਕੱਢਿਆ ਅੱਜ।
ਲੈ ਵੀ ਆਉਣ ਲੱਗ ਗਏ ਸਾਲੇ ਖੁੱਡੇ ਜਿਹਨੂੰ ਬਹੁਤ ਭੱਜਦੇ ਨੇ ਯਾਰ। ਹਲੇ ਅਸਲ ਗੱਲ ਡਾਈ ਨਹੀਂ ਨਾ ਪਏ। ਮਿੱਤਰੋ, ਇੱਕ ਬੱਚਾ ਹੋਰ ਕੱਢਣ ਲੱਗੇ ਆ, ਹਰਾ ਹਰਾ ਗੁਲਾਬੀ ਸਾਤਾ, ਹਰਾ ਸਾਤਾ ਤੇ ਗੁਲਾਬੀ ਸਾਤਾ। ਸੱਤ ਨੰਬਰ ਠੱਲ, ਲਾਲ ਸਿਰਾ, ਚਿੱਟੀਆਂ ਅੱਖਾਂ। ਚੱਲ ਬਈ। ਇਹ ਛਤਰੀ ਛਤਰੀ ਕਿੱਥੇ ਆ? ਛਤਰੀ ਕਿੱਥੇ ਆ? ਕੋਈ ਨਹੀਂ ਕੋਈ ਨਹੀਂ। ਤਿੰਨ ਟਾਂਗੀਆਂ ਲਾਤੀਆਂ ਬਈ ਅੱਜ, ਦੇਖੋ। ਓਕੇ ਰਿਪੋਰਟ। ਚੌਥੀ ਟਾਂਗੀ ਨੂੰ ਆ ਬਣਾਉਣ ਲੱਗੇ ਆ ਹੁਣ ਜਗ੍ਹਾ। ਆ ਜਾ ਆ ਜਾ ਆ ਜਾ ਆ ਜਾ। ਲਓ ਵੀ ਨਵੇਂ ਕਬੂਤਰ ਦੇ ਪੈਰ ਲਵਾਉਣ ਲੱਗੇ ਆ ਛਤਰੀ ਦੇ। ਹੌਲੀ ਲੈ ਕੇ ਆਈ ਜੱਸੇ। ਉਹ ਜਾਲ ਤੇ ਬੈਠ ਗਿਆ ਆ ਕੇ, ਕਾਫੀ ਪਿੰਡ ਜਾਲਾ ਦਾਲਾ ਫਿਰ ਕੇ ਆਇਆ। ਇੱਕ ਸਿੱਧਾ ਆ ਗਿਆ, ਉਹ ਬੈਠਾ। ਚੱਲ ਚੱਲ ਛਤਰੀ ਤੇ ਡਰਾ ਡਰਾ ਥੋੜਾ ਜਿਹਾ ਡਰਾ। ਆਊਗਾ ਆਊਗਾ। ਦੇਖੋ ਤਾਂ ਜਾਲ ਘੈਂਟ ਲੱਗਦਾ ਫਿਰ।
ਭੈਣ ਚੋਦ ਆਹ ਗੁੱਸਾ ਚੜਦਾ ਯਾਰ, ਸਾਲੀ ਸੋਟੀ ਮੁੱਕ ਜਾਂਦੀ ਆ।
ਓਕੇ, ਤੂੰ ਇੱਧਰ ਹੋ ਜਾ ਵੀਰੇ।
ਇੱਕ ਮਿੰਟ ਜੀ, ਆਪਾਂ ਕੋਲੇ ਲੈ ਜਾਣੀ ਆ ਇਹਦੇ।
ਚੱਲ ਵੀ ਚੱਲ, ਇੱਕ ਵਾਰੀ ਪੈਰ ਜੇ ਲਾ ਗਿਆ ਫੇਰ ਠੀਕ ਆ ਨਾ।
ਫੇਰ ਤਾਂ ਬਹਿ ਜਾ ਕਰਨਾ ਜੀ ਇਹਨੇ। ਉਹ ਜਾਈ ਜਾਈ ਜਾ।
ਕੋਈ ਨਹੀਂ ਕੋਈ ਨਹੀਂ, ਲੈ ਜਾ ਲੈ ਜਾ ਲੈ ਜਾ।
ਇਹ ਇੱਧਰ ਦਾ ਇੱਧਰ ਦੇ ਖੂੰਜੇ ਲਿਆ ਇੱਧਰ ਲਿਆਉਣੀ ਆ, ਲਿਆ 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 ਇੱਥੇ।
ਇਹ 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 ਵੀਰੇ ਚੱਕ ਲੈ, ਚੱਕ ਲੈ ਛਤਰੀ, ਛਤਰੀ ਚੱਕ ਲੈ, ਚੱਕ ਲੈ ਉੱਚੀ। ਇਹ ਓਹੋ, ਛਤਰੀ ਛਤਰੀ ਕਾਰ ਕਾਰ ਵੀਰੇ ਭੜਕਾਈ ਮੜੀ। ਬਹਿੰਦਾ ਤਾਂ
ਸਾਲਾ ਡਲੇ ਵਾਂਗੂ ਗਿਰਿਆ।
ਹਾਂ, ਬਹਿੰਦਾ ਹੈਗਾ ਤਾਂ।
ਛਤਰੀ ਨਿਕਲਣ ਵਾਲੀ ਆ ਬਾਈ, ਮੈਂ ਤਾਂ ਨਹੀਂ ਆਉਂਦਾ ਜੀ ਇੱਧਰ।
ਅੱਛਾ, ਤਾਂ ਹੀ ਤਾਂ ਪੈਪ ਮੋਟੇ ਲੈ ਕੇ ਆਂਦੇ ਨੇ ਸਾਲੇ। ਬਹਿ ਜਾ, ਬਹਿ ਜਾ, ਮੈਂ ਹੋਵਾਂ ਇੱਥੇ ਖੜ ਜਾਓ ਬਾਈ ਇੱਕ ਮਿੰਟ। ਲਓ ਵੀ ਰੰਗ ਵੀ ਬਣਾ ਲਈਏ ਹੁਣ। ਥਿੰਨਰ ਆ ਗਿਆ, ਹਰਾ ਰੰਗ ਤੇ ਲਾਲ ਰੰਗ। ਪਹਿਲਾਂ ਬਣਾ ਲਈਏ, ਫੇਰ ਦਿਖਾਉਨੇ ਆ ਤੁਹਾਨੂੰ। ਲਓ ਵੀ ਪੋਟੇ ਪੂੰਛ ਵਾਲੇ ਦਾ ਰੰਗ ਵੀ ਗੂੜਾ ਕਰ ਦਈਏ ਮਾੜਾ ਜਿਹਾ, ਹੁਣ ਫਿੱਕਾ ਜਿਹਾ ਹੋ ਗਿਆ, ਦੇਖ ਲਓ।
ਕੰਨੀਆਂ ਕਰਨੀ ਪਰੀ।
ਉਹ ਤੇਰੀ ਉਧਰ ਪਾੜਤੀ ਹੱਥ 'ਚ।
ਕੁਛ ਪੂੰਛ ਦੇ ਪੂੰਛ ਦੇ ਫੰਗ ਬਾਅਦ ਚ ਆਏ ਨੇ। ਕਰ ਦਈਏ ਰੰਗ ਜਿਹਾ ਲਾ ਦਈਏ ਇਹਨੂੰ। ਇੱਕ ਬੱਚਾ ਰਹਿ ਗਿਆ ਆਪਣਾ ਬਾਹਰ, ਹਰੇ ਲਾਲ ਸਾਤੇ ਵਾਲਾ। ਦੇਖੀ ਵੀਰੇ, ਦੇਖ ਕੇ ਜੇ ਉਹ ਕਲੀਆਂ ਦੇਖੀ ਬਚਾਈ,
ਹਾਂ, ਫੰਗ ਬਚਾ ਲਈ ਜੱਸੂ। ਹਾਂ
ਸਾਰੀ ਪੂੰਛ ਕਰਦੇ ਵੀਰੇ ਦੁਬਾਰਾ।
ਹਾਂ, ਦੁਬਾਰਾ ਹੀ ਕਰੂੰਗਾ ਜੀ।
ਲਓ ਮਿੱਤਰੋ, ਸਾਰੇ ਕੰਮ ਓਕੇ ਨੇ, ਬਚਾ ਰਹਿ ਗਿਆ ਸਿਰਫ ਇੱਕ ਬਾਹਰ। ਆਹਾ ਨਵਾਂ ਬੱਚਾ ਹਰੀ ਲਾਲ ਕਾਂਤ ਦਾ, ਇਹਦੇ ਨਾਲ ਛੱਡਿਆ ਪੋਟੇ ਬੈਠਾ ਵਾਲਾ। ਓਕੇ ਰਿਪੋਰਟਾਂ ਨੇ, ਬਹਿਣ ਦੋ ਇਹਨੂੰ, ਫਿਰ ਬੰਦ ਕਰਕੇ ਜਾਂਦੇ ਆ। ਹੱਥ ਪੂਰੇ ਗੁਲਾਬੀ ਗੁਲਾਬੀ ਹੋ ਗਏ। ਲਓ ਰੰਗ ਰੁੰਗ ਘੋਲ ਲਏ ਤੇ ਗੁਲਾਬੀ ਮੰਗਾਇਆ ਲਾਲ ਤਾਂ ਨਿਕਲਿਆ ਗੁਲਾਬੀ ਤੇ ਹਰਾ। ਚਲੋ ਕੋਈ ਚੱਕਰ ਨਹੀਂ। ਸਰੰਜ ਵੀ ਸਾਡੀ ਖਰਾਬ ਹੋ ਗਈ, ਜੱਸੇ ਨੇ ਘਸਾ ਘਸਾ ਕੇ ਖਰਾਬ ਕਰਤੀ ਆ। ਚਲੋ ਤਾਰੀ ਕਬੂਤਰਾਂ ਨੂੰ ਬਾਈ, ਫੇਰ ਮਿਲਦੇ ਆ। ਬੱਚਾ ਤਾਂ ਬਾਈ ਫੇਰ ਕਿਸੇ ਪਾਸੇ ਟੱਪ ਗਿਆ, ਉਹ ਨਹੀਂ ਅੱਜ ਆਉਂਦਾ, ਹਨੇਰਾ ਹੋਣੇ ਵਾਲਾ। ਅਸੀਂ ਵੀ ਚੱਲੀਏ ਥੱਲੇ, ਕੰਮ ਕੁੰਮ ਨਿਬੇੜੀਏ। ਆਹ ਪਤਾ ਨਹੀਂ ਕਿਹਦਾ ਉੜਦਾ ਕੱਛ ਡੂਸੇ ਵਾਲਾ, ਆਪਣਾ ਪੋਟੇ ਵਾਲਾ ਆ ਬੈਠ ਗਿਆ ਵਿਚਾਰਾ, ਇਹਨੂੰ ਜਾਣ ਦੋ ਅੰਦਰ ਯਾਰ, ਕਰੀਏ ਬੰਦ ਜੱਸੇ। ਇਹ ਚੱਲ, ਜਿਹੜੇ ਤੋਂ ਕੁਛ ਲੈਣਾ ਨਹੀਂ ਉਹ ਤਾਂ ਜਾਂਦੇ ਆ ਸਿੱਧੇ ਅੰਦਰ, ਜਿਹੜੇ ਡਾਉਣੇ ਆ ਉਹ ਸਾਲੇ ਆਲੇ ਦੁਆਲੇ ਬੈਠ ਜਾਂਦੇ ਆ। ਇਹ ਬਾਈ ਹਰੇਕ ਨਾਲੇ ਹੁੰਦਾ ਹੋਣਾ, ਜਿਹੜੇ ਤਾਂ ਲੰਡਰ ਨੇ ਸਿਰੇ ਦੇ ਉਹ ਤਾਂ ਐਨ ਛਤਰੀ ਦੇ ਬੈਠ ਕੇ ਸਿੱਧਾ ਖੁੱਡੇ, ਜਿਹੜੇ ਦੂਏ ਆ ਕਦੇ ਸਾਲੇ ਉੱਪਰ ਕਦੇ ਥੱਲੇ। ਚਲੋ ਕੋਈ ਚੱਕਰ ਨਹੀਂ, ਉਹਨੂੰ ਹੁਣ ਕੱਲ੍ਹ ਨੂੰ ਹੀ ਦੇਖਾਂਗੇ। ਕਰਦੇ ਉਸੇ ਬੰਦ, ਜਿੰਦਾ ਲਾ ਕਰਦੇ ਕਰਦੇ ਬੰਦ। ਓਕੇ ਆ ਰਿਪੋਰਟ ਬਾਈ। ਤੇ ਚਲੋ ਫਿਰ ਹੁਣ ਚੱਲਦੇ ਆ ਥੱਲੇ, ਸਮਾਨ ਸਮੂਨ ਜਿਹਾ ਚੱਕ ਕੇ। ਆ ਗਏ ਬਾਈ ਥੱਲੇ ਕਬੂਤਰਾਂ ਦੇ ਪਾਸ। ਲਿਆ ਮੈਂ ਸਰੰਜ ਪਾਣੀ ਦੀ ਭਰਦਾ। ਹਰੇ ਸਾਤੇ ਵਾਲੀ ਤੈਨੂੰ ਪਤਾ ਨਹੀਂ ਕਬੂਤਰੀ ਕਿੱਥੇ ਆ? ਦਿਖਾਵਾਂ ਕਿੱਥੇ ਬੈਠੀ ਆ?
ਇੱਕ ਮਿੰਟ ਬਾਈ, ਕਬੂਤਰੀ ਨੂੰ ਪਾਣੀ ਲਾਉਣਾ। ਆ ਆਹ ਦੇ ਬੈਠੀ ਦੂਏ ਨੰਬਰ ਤੇ, ਉਹ ਦੇਖ, ਦਿਖਦੀ ਹੈ ਬਾਂਸ ਤੇ ਇਧਰੋਂ ਦੂਜੇ ਨੰਬਰ ਤੇ। ਫੜ ਕੇ ਰਾਂ ਮੈਂ ਪਾਣੀ ਸਰਿੰਜ ਭਰਾਂ। ਹੁਣ ਚੱਲੀਏ ਬਾਈ ਆਪਾਂ ਡਿਊਟੀ, ਦੁੱਧ ਪਾਉਣਾ। ਦੁੱਧ ਦਾ ਪਾਇਆ ਹੀ ਏ। ਹਾਂ, ਬੱਚਾ ਆਇਆ ਨਹੀਂ, ਹਰੀ ਲਾਲ ਕਾਂਤ ਵਾਲਾ ਆਇਆ ਨਹੀਂ ਬੱਚਾ, ਕੱਲ ਨੂੰ ਦੇਖਾਂਗੇ ਹੁਣ ਉਹਨੂੰ। ਹੁਣ ਪਹੁੰਚੇ ਹੋਏ ਆ ਵੀ ਗਰਾਊਂਡ 'ਚ। ਇੱਧਰ ਪਾਣੀ ਪੂਣੀ ਛਿੜਕਦਾ ਜਿੱਧਰ ਖੇਲਣਾ। ਮੇਰੇ ਤੇ ਤਾਂ ਖੇਲ ਨਹੀਂ ਹੋਣਾ, ਤੁਹਾਨੂੰ ਪਤਾ ਹੀ ਹੈ ਪੈਰ ਕਰਕੇ। ਫੁਆਰੇ ਫੂਰੇ ਚੱਲਦੇ ਨੇ, ਐਨ ਓਕੇ ਰਿਪੋਰਟਾਂ ਨੇ। ਉਧਰ ਗੋਗੀ ਹੋਣੀ ਪਾਣੀ ਲਾਉਣ ਲੱਗੇ ਹੋਏ ਨੇ, ਉਹ ਦੇਖੋ ਜੱਸੂ ਨਹੀਂ, ਬਾਕੀ ਬੰਦੇ ਆ ਰਹੇ ਨੇ। ਉਹ ਆ ਗਿਆ, ਆ ਗਿਆ, ਆ ਗਿਆ। ਤੇ ਚਲੋ ਫਿਰ ਇਹਨੇ ਖੇਲਣਗੇ, ਆਪਾਂ ਦੇਖਦੇ ਆਂ ਬੈਠ ਕੇ, ਫੇਰ ਚੱਲਦੇ ਆਂ ਘਰ ਨੂੰ। ਠੀਕ ਆ। ਆ ਹੋਰੇ ਕੁਝ ਬੋਲੀ ਜਾਂਦਾ ਓਏ।
ਕਿੰਨੇ ਹੋ ਗਏ ਹੁਣ? ਕਹਿੰਦਾ ਮਾਫ ਕਰ, ਮਾਰ ਕੇ ਬੌਸ ਕਰ ਇਹਨੂੰ। ਆ ਲਿਆ ਬਾਹਰ ਕਰ ਗੋਗਾ ਬਾਹਰ ਛੱਤ ਮਾਰ ਓਏ ਓਏ ਆ ਨੂਲੇ ਕੋਲ ਨੂੰ ਛੱਡ ਦਿਆ ਕਰ ਇੱਕਣ।
ਹੁਣ ਪਹੁੰਚ ਗਏ ਜੀ ਆਪਾਂ ਘਰੇ, ਸਿੱਧਾ ਕਬੂਤਰਾਂ ਦੇ ਕੋਲ, ਤੇ ਬੱਚਿਆਂ ਨੂੰ ਦੇ ਦਈਏ ਪਾਣੀ। ਬੱਚਾ ਚੈੱਕ ਕਰੀਏ ਯਾਰ, ਬੱਗਾ ਜਾਂ ਬੱਚਾ ਹਲੇ ਤੱਕ ਸੈੱਟ ਨਹੀਂ ਹੋਇਆ। ਰੋਜ਼ ਟੈਰਾਮਾਈਸਿਨ, ਪਾਵਰ ਜੈਲ, ਟੈਟਰਾਸਾਈਕਲਿਨ, ਪਤਾ ਨਹੀਂ ਕਿਆ ਕਿਆ ਦੇ ਕੇ ਦੇਖ ਲਿਆ ਉਹਨੂੰ। ਚਲੋ ਕੋਈ ਨਹੀਂ, ਹੁਣ ਦੇਖਦੇ ਆਂ। ਜੱਸਾ ਫੜ ਕੇ ਲਿਆਉਂਦਾ ਕਬੂਤਰ। ਦੇਤਾ ਬਾਈ ਦੋਨੇ ਬੱਚਿਆਂ ਨੂੰ ਪਾਣੀ, ਬਾਕੀ ਪੰਜ ਚਾਰ ਹੋਰ ਰਹਿ ਗਏ। ਆਹ ਦੇਖੋ ਬੱਚਾ ਕਿਹੋ ਜਿਹਾ ਹੋ ਰਿਹਾ ਆ। ਕਬੂਤਰ ਇਹਦੇ ਫੰਗ ਖਾਈ ਜਾਂਦਾ, ਤਾਂ ਕਰਿਆ ਇਲਾਜ ਇਹਦਾ, ਹੁਣ ਨਹੀਂ ਖਾਂਦਾ ਜਾਣੀ ਕਿ। ਆਹ ਦੇਖੋ, ਆਹ ਕਲੀ ਚਿੱਟੀ ਨਿਕਲੀ ਆ ਗਿਆ ਜੀ, ਨਿਕਲੀ ਆ ਓਏ। ਚਲ ਕੋਈ ਨਹੀਂ, ਕੋਈ ਨਹੀਂ, ਇਹਦਾ ਹੋ ਜੂ ਸੈੱਟ, ਪੱਲਾ ਸਹੀ ਹੈ ਪੂਰਾ। ਤੇ ਆਹ ਬੱਚਾ ਯਾਰ ਇਹਦਾ ਭਾਈਓ ਕਾਫੀ ਡਾਊਨ ਹੋ ਗਿਆ ਹੁਣ ਇਹ, ਮੈਨੂੰ ਲੱਗਦਾ ਨਹੀਂ ਚਾਂਸ। ਚਲੋ ਲਾਉਨੇ ਆ ਜ਼ੋਰ ਜਿੰਨਾ ਕੁ ਲੱਗਦਾ। ਕਰਿਆ ਜਸੇ ਦੂਜੇ ਫੜ ਲਿਆ। ਤੇ ਚਲੋ ਬਈ ਦੂਜੇ ਬੱਚੇ ਫੜ ਲਈਏ, ਉਹਨਾਂ ਨੂੰ ਦਈਏ ਪਾਣੀ ਪੂਣੀ, ਫੇਰ ਚੱਲਦੇ ਆ।